ਆਪਣੇ ਤੇ ਜਿਹੜਾ ਸਰਕਾਰ ਵੱਲੋਂ ਇੱਕ ਵੱਡਾ ਧੱਕਾ ਕੀਤਾ ਜਾ ਰਿਹਾ ਹੈ, ਇਹ ਅੱਜ ਨਹੀਂ ਹੋਣ ਲੱਗਾ, ਪਿਛਲੇ 3-4 ਸਾਲ ਤੋਂ ਚੱਲ ਰਿਹਾ ਹੈ। ਇਹਦੇ ਹਰ ਸਾਲ ਟੈਂਡਰ ਦਿੰਦੇ ਹੈ, ਸਾਨੂੰ ਭਰੋਸਾ ਦੇ ਦਿੰਦੇ ਆ ਜੀ ਨਹੀਂ ਬਣ ਰਹੀ। ਅਸੀਂ ਫਿਰ ਘਰੇ ਚਲੇ ਜਾਂਦੇ ਹਾਂ, ਇੱਕ ਸਾਲ ਬਾਅਦ ਫਿਰ ਸਾਨੂੰ ਜੀ ਇਹ ਟੈਂਡਰ 'ਚ ਪਤਾ ਲੱਗਦੇ ਆ ਜੀ ਟੈਂਡਰ ਹੋ ਗਏ, ਨਹਿਰ ਨੂੰ ਫਿਰ ਪੱਕਾ ਕਰਨ ਲੱਗੇ ਆ। ਅਸਲ ਹਾਲਾਤ ਹੈ ਕੀ, ਆਪਾਂ ਕਿਸ ਚੀਜ਼ ਪਿੱਛੇ ਲੜਦੇ ਪਏ ਆਂ? ਆਪਾਂ ਕਹਿੰਦੇ ਆ ਜੀ ਸਰਹੰਦ ਫੀਡਰ ਦੀ ਸੀਪੇਜ ਖਤਮ ਹੋ ਜੂਗੀ, ਉਹ ਕਹਿੰਦੇ ਜੀ ਰਾਜਸਥਾਨ ਫੀਡਰ ਹੈਗੀ ਹੈ, ਸੀਪੇਜ ਹੋ ਰਹੀ ਹੈ। ਗੱਲ ਇਹ ਹੈ, ਜੇ ਆਪਾਂ ਪਿਛਲੇ ਹਾਲਾਤ ਦੇਖੀਏ, ਜਿੱਦਣ ਸਰਹੰਦ ਫੀਡਰ ਬਣ ਗਈ, ਉਦੋਂ 6 ਮਹੀਨੇ ਲੱਗ ਜਾਣ, ਸਾਲ ਲੱਗ ਜੇ, ਉਦੋਂ ਬਾਅਦ ਰਾਜਸਥਾਨ ਫੀਡਰ ਦੇ ਵੀ ਟੈਂਡਰ ਆ ਜਾਣੇ ਹੈ, ਕਿਉਂਕਿ ਪਿੱਛੋਂ ਬਰਾਬਰ ਤੇ ਬਣਦੀਆਂ ਤੁਰੀਆਂ ਆਉਂਦੀਆਂ। ਇਹਨਾਂ ਨੇ ਕੋਈ ਨਹਿਰ ਕੱਚੀ ਛੱਡਣੀ ਨਹੀਂ, ਇਹਨਾਂ ਨੇ ਨਹਿਰਾਂ ਨੂੰ ਨਹਿਰਾਂ ਨਹੀਂ ਰਹਿਣ ਦੇਣਾ, ਇਹਨਾਂ ਨੇ ਪਾਈਪਾਂ ਬਣਾ ਦੇਣਾ ਵੀ ਜਿੰਨਾ ਪਾਣੀ ਇੱਥੋਂ ਛੱਡਣ ਤੇ ਓਨਾ ਟੇਲ ਤੱਕ ਜਾਵੇ। ਉਹਦੇ 'ਚ ਕੀ ਹੈ, ਆਪਣੇ ਵਾਸਤੇ ਸਭ ਤੋਂ ਜੇ ਆਪਾਂ ਕਹਿ ਦਈਏ ਬਦਕਿਸਮਤੀ ਵਾਲੀ ਗੱਲ ਹੈ ਵੀ ਆਪਾਂ ਪੰਜਾਬ 'ਚ ਰਹਿੰਦੇ ਹਾਂ, ਆਪਣੇ ਸੂਬੇ ਦਾ ਨਾਮ ਪਾਣੀ ਤੇ ਹੈ। ਉਹ ਪੰਜ ਆਬ ਤੋਂ ਤਿੰਨ ਜਾਬ ਹੋ ਗਿਆ, ਤਿੰਨ ਜਾਬ ਤੋਂ ਡੇਢ ਜਾਬ ਹੋ ਗਿਆ, ਆਪਾਂ ਨਹੀਂ ਬੋਲੇ। ਹੁਣ ਬਦਕਿਸਮਤੀ ਆਪਣੀ ਤੇ ਲਾਹਨਤ ਇਹਨਾਂ ਸਰਕਾਰਾਂ ਦੀ, ਅਸੀਂ ਉਸ ਟਿੱਪ ਟਿੱਪ ਪਾਣੀ ਵਾਸਤੇ ਸਾਰਾ ਸ਼ਹਿਰ ਇੱਥੇ ਇਕੱਠੇ ਹੋਏ ਆਂ। ਇਹ ਆਪਣੇ ਵਾਸਤੇ ਬਹੁਤ ਵੱਡੀ ਬਦਕਿਸਮਤੀ ਹੈ ਤੇ ਆਪਣੇ ਜਿਹੜੇ ਚੁਣੇ ਹੋਏ ਉਹਨਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ। ਜਿੱਥੇ ਨਹਿਰਾਂ ਪੱਕੀਆਂ ਹੋਈਆਂ, ਉੱਥੋਂ ਦੇ ਹਾਲਾਤ ਇਸ ਤਰ੍ਹਾਂ ਦੇ ਹੈ ਜੀ, 100-100 ਸਾਲ ਪੁਰਾਣੇ ਬਾਗ ਸੁੱਕ ਗਏ ਹੈ। ਉੱਥੋਂ ਦੇ ਹਾਲਾਤ ਇਹੋ ਜਿਹੇ ਹੈ, ਬੱਚੇ ਮੈਂਟਲੀ ਰਿਟਾਰਡਡ ਹੈ, ਲੇਡੀਜ਼ ਨੂੰ ਕਨਸੀਵ ਨਹੀਂ ਹੋ ਰਿਹਾ। ਜਿਹੜੇ ਆਰਓ ਆਪਾਂ ਘਰੇ ਲਿਆ ਕੇ ਲਾ ਲੈਂਦੇ ਆ ਨਾ, ਵੀ ਆਪਾਂ ਸੋਚਦੇ ਚੱਲ ਠੀਕ ਹੈ ਜੀ, ਘਰੇ ਲਿਆ ਕੇ ਆਰਓ ਲਾ ਲਾਂਗੇ, ਉਹਨਾਂ ਏਰੀਆ ਦੇ ਵਿੱਚ ਕੋਈ ਆਰਓ ਕੰਪਨੀ ਗਰੰਟੀ ਨਹੀਂ ਦਿੰਦੀ। ਅਗਲੇ ਕਹਿੰਦੇ ਜੀ ਸਾਡਾ ਟੂਲ ਲੈ ਜਾਓ, ਤੁਸੀਂ ਲਾ ਲਓ, ਜੇ ਤਾਂ ਬਹੁਤ ਮਾੜਾ ਤਾਂ ਘੱਟ ਮਾੜਾ ਹੋ ਜੂ, ਜੇ ਮੰਨ ਲਓ ਕੋਈ ਮਾੜੀ ਮੋਟੀ ਜਿਹੀ ਉਹਦੇ ਵਿੱਚ ਕੋਈ ਹੈਗੀ ਹੈ, ਸੋਧ ਕਰ ਦੂੰਗਾ, ਪਰ ਇਹ ਪੀਣ ਲਾਇਕ ਹੋ ਜੂਗਾ, ਇਹਦੀ ਸਾਡੀ ਕੋਈ ਗਰੰਟੀ ਨਹੀਂ। ਇਹ ਤੁਸੀਂ ਉੱਥੋਂ ਪਤਾ ਕਰ ਸਕਦੇ ਹੋ ਜਿੱਥੇ ਨਹਿਰਾਂ ਪੱਕੀਆਂ ਹੋਈਆਂ। ਅਸੀਂ ਜਿੱਥੋਂ ਨਹਿਰਾਂ ਚੱਲਦੀਆਂ, ਉੱਥੋਂ ਤੱਕ ਪਤਾ ਕਰਦੇ ਹੁੰਦੇ ਹਾਂ, ਸਾਡੇ ਕੋਲ ਪਾਣੀ ਦੇ ਸੈਂਪਲ ਹੈ, ਅਸੀਂ ਸਰਕਾਰ ਤੋਂ ਪਤਾ ਕਰਨਾ ਚਾਹੁੰਦੇ ਹਾਂ ਜੀ ਇਹਦੇ ਵਿੱਚ ਕੀ ਮਾੜਾ ਕੀ ਚੰਗਾ। ਸਾਨੂੰ ਉਹਨਾਂ ਦੀ ਰਿਪੋਰਟ ਨਹੀਂ ਦਿੱਤੀ ਜਾ ਰਹੀ। ਕਹਿੰਦੇ ਜੀ TDS check ਕਰ ਲਓ, ਥੋੜੀਆਂ ਬਹੁਤੀਆਂ ਚੀਜ਼ਾਂ ਚੈੱਕ ਕਰ ਦਿਆਂਗੇ, ਬਾਕੀ ਪੰਜਾਬ ਸਰਕਾਰ ਦੀ ਗਾਈਡਲਾਈਨ ਮੁਤਾਬਕ ਇਹ ਤਾਂ ਚੀਜ਼ਾਂ ਦੱਸ ਸਕਦੇ ਆ ਵੀ ਆਹ ਚੰਗੀਆਂ ਤੇ ਆਹ ਮਾੜੀਆਂ, ਉਹ ਵੀ ਸਾਨੂੰ ਰਿਪੋਰਟ ਨਹੀਂ ਦਿੱਤੀ ਜਾ ਰਹੀ। ਦੂਜਾ ਦਬਾਅ ਸਾਡੇ ਤੇ ਇਸ ਹੱਦ ਤੱਕ ਬਣਾਇਆ ਜਾ ਰਿਹਾ, ਜਿਵੇਂ ਕੱਲ੍ਹ ਸਾਰਿਆਂ ਨੂੰ ਪਤਾ ਹੈ, ਕੱਲ੍ਹ ਮੈਨੂੰ ਸਵੇਰੇ ਮੇਰੇ ਕੰਮ ਵਾਲੀ ਜਗ੍ਹਾ ਤੋਂ ਚੱਕਦੇ ਆ, ਉਸ ਤੋਂ ਬਾਅਦ ਮੈਨੂੰ ਦੱਸਿਆ ਨਹੀਂ ਜਾਂਦਾ ਜੀ ਮੈਨੂੰ ਕਿਸ ਚੀਜ਼ ਦੇ ਆਧਾਰ ਤੇ ਲੈ ਕੇ ਆਏ ਆ। ਜਦੋਂ ਦਬਾਅ ਬਣਦਾ ਹੈ, ਸੰਸਥਾਵਾਂ ਬਾਅਦ ਚ ਇਕੱਠੀਆਂ ਹੋ ਜਾਂਦੀਆਂ, ਕਿਸਾਨ ਜਥੇਬੰਦੀਆਂ ਦੇ ਆਗੂ ਉੱਥੇ ਪਹੁੰਚ ਜਾਂਦੇ ਆ, ਫਿਰ ਸਾਨੂੰ ਇਹ ਦੱਸਿਆ ਜਾਂਦਾ ਜੀ ਤੁਹਾਨੂੰ ਕੱਲ੍ਹ ਜਿਹੜੀ ਆਪਣਾ ਕਾਲ ਹੋ ਰਹੀ ਸੀ ਲੱਖੇ ਸਿਧਾਣੇ ਦੀ, ਉਹਦੇ ਸ਼ੱਕ ਦੇ ਆਧਾਰ ਤੇ ਤੁਹਾਨੂੰ ਚੱਕਿਆ ਗਿਆ। ਜੇ ਤੁਸੀਂ ਮੈਨੂੰ ਉਸ ਸ਼ੱਕ ਦੇ ਆਧਾਰ ਤੇ ਚੱਕਿਆ ਹੈ ਤੇ ਤੁਸੀਂ ਕੋਈ ਰਿਲੇਸ਼ਨ ਤਾਂ ਮੇਰਾ ਸ਼ੋਅ ਕਰੋ ਨਾ। ਅਸੀਂ ਅੱਜ ਤੱਕ ਉਹਨਾਂ ਦੀ ਕਾਲ ਤੇ ਕਿਤੇ ਗਏ ਨਹੀਂ। ਉਹ ਸਾਡਾ ਇੱਥੇ ਸਮਰਥਨ ਕਰਨ ਆਉਂਦੇ ਤਾਂ ਅਸੀਂ ਸਭ ਦਾ ਸਵਾਗਤ ਕਰਦੇ ਹਾਂ। ਜੇ ਉਹ ਵੀ ਕੰਮ ਕਰ ਰਹੇ ਆ ਤੇ ਪਾਣੀਆਂ ਲਈ ਕੰਮ ਕਰ ਰਹੇ ਆ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਚਲੋ, ਤੁਹਾਡਾ ਦਬਾਅ ਬਣਦਾ ਹੈ, ਇਹ ਮੈਨੂੰ ਬਿਨਾਂ ਸ਼ਰਤ ਛੱਡ ਦਿੰਦੇ ਆ ਜੀ।
ਇਹ ਕੱਲ ਪਹਿਲਾਂ ਨਹੀਂ ਹੋਇਆ, ਇਹ ਪਿਛਲੇ ਕਈ ਦਿਨਾਂ ਤੋਂ ਦਬਾਅ ਬਣਾਉਣ ਦਾ ਕੰਮ ਕਰ ਰਹੇ ਆ। ਕਦੀ ਰਾਤ ਨੂੰ 2 ਵਜੇ ਪੀਸੀਆਰ ਵਾਲੇ ਭੇਜਦੇ ਨੇ ਜੀ, ਬੈਲ ਮਾਰ ਕੇ ਪੁੱਛਗਿੱਛ ਕਰਕੇ ਮੁੜ ਜਾਣਾ। ਇਹ ਕਈਆਂ ਦਿਨਾਂ ਤੋਂ ਆਹ ਕੁਝ ਕਰਦੇ ਪਏ ਆ ਔਰ ਇਹ ਇਸ ਸਾਲ ਪਹਿਲੀ ਵਾਰੀ ਨਹੀਂ ਹੋਇਆ, ਇਹ ਹਰ ਸਾਲ ਹੀ ਕਰਦੇ ਸਾਡੇ ਨਾਲ। ਹਾਲਾਤ ਬਹੁਤ ਮਾੜੇ ਹੋ ਜਾਣੇ ਆ। ਇਹਨਾਂ ਨੇ ਰਿਪੋਰਟ ਤਿਆਰ ਕਰਾਈ ਅੰਮ੍ਰਿਤਸਰ ਤੋਂ, ਉੱਥੇ ਐਕਸੀਅਨ ਜਾ ਕੇ ਮਿੱਟੀ ਦਾ ਸੈਂਪਲ ਦੇ ਆਉਂਦਾ ਤੇ ਉਹਦੇ ਤੇ ਰਿਪੋਰਟ ਤਿਆਰ ਕਰਾ ਕੇ ਲੈ ਆਉਂਦਾ। ਉਹ ਮਿੱਟੀ ਕਿੱਥੋਂ ਲਈ, ਇਹਦਾ ਕਿਸੇ ਨੂੰ ਨਹੀਂ ਪਤਾ, ਜਦੋਂ ਕਿ ਲੈਬ ਪਾਲਿਸੀ ਇਹ ਬਰੀਚ ਕਰਦੇ ਪਏ ਆ। ਉਹਨਾਂ ਨੂੰ ਇੱਥੇ ਆ ਕੇ ਸੈਂਪਲ ਆਪ ਲੈ ਕੇ ਜਾਣੇ ਚਾਹੀਦੇ ਸੀ। ਦੂਸਰੀ ਚੀਜ਼, ਜਿਹੜੀ ਇਹਨਾਂ ਦੀ ਰਿਪੋਰਟ ਹੈ, ਸਾਡੇ ਕੋਲ ਸਾਰੀਆਂ ਕਾਪੀਆਂ ਪਈਆਂ, ਉਹਦੇ ਵਿੱਚ ਅਜ਼ਿਊਮਡ ਰਿਪੋਰਟ ਹੈਗੀ ਹੈ ਜੀ, ਮੰਨ ਲਓ ਗਾਰ ਦੀ ਘਣਤਾ 0.73। 0.73 ਕਿੰਨੀ ਕੁ ਹੁੰਦੀ ਹੈ ਵੀ ਜਿੰਨੇ ਕੁ ਆਪਣੇ ਇੱਥੇ ਫੁੱਲ ਪੈ ਜਾਂਦੇ, ਉਹਦੇ ਵਿੱਚ ਰਾਖ ਹੁੰਦੀ ਆ, ਉਹਨੂੰ ਇੰਨੀ ਕੁ ਮੰਨੀ ਹੈ ਜੀ ਉਹਨਾਂ ਨੇ। ਜਦੋਂ ਕਿ ਇੱਥੇ ਆਪਾਂ ਨੂੰ ਸਭ ਨੂੰ ਪਤਾ ਹੈ 4 ਤੋਂ 5 ਫੁੱਟ ਉਹਦੇ ਵਿੱਚ ਗਾਰ ਪਈ ਹੋਈ ਹੈ। ਇਹਨਾਂ ਨੇ ਕੰਕਰੀਟ ਕਰਨਾ ਹੈ, ਕੰਕਰੀਟ ਕਰਕੇ ਵਿਚਾਲੇ ਇੱਕ ਰੀਚਾਰਜ ਪੁਆਇੰਟ ਛੱਡ ਦੇਣਾ ਹੈ। ਉਹ ਸਭ ਤੋਂ ਵੱਡਾ ਧੋਖਾ ਕਰਨ ਲੱਗੇ ਰੀਚਾਰਜ ਪੁਆਇੰਟ ਦਾ। ਉਹ 17 ਫੁੱਟ ਡੂੰਘਾ ਲੱਗ ਰਿਹਾ ਕਿਉਂਕਿ ਨਹਿਰਾਂ ਪਟਾਈ ਦੇ ਵਿੱਚ ਹੈ ਤੇ ਪਾਣੀ ਦਾ ਲੈਵਲ 11-12 ਫੁੱਟ ਤੇ ਹੈ। ਨਾ ਉਹ ਰੀਚਾਰਜ ਪੁਆਇੰਟ ਅੱਜ ਸਫਲ ਹੋਣ ਤੇ ਨਾ ਹੋਣ ਕੱਲ, ਉਹਦੀ ਵੀ ਸਾਡੇ ਕੋਲ ਸਟੱਡੀ ਪਈ ਹੈ। ਜਿੰਨੀ ਆਪਣੇ ਇੱਥੇ ਪਾਣੀ ਦੇ ਵਿੱਚ ਗਾਰ ਹੈ ਜਾਂ ਆਪਣੇ ਗਾਰ ਨਾਰਮਲੀ ਮੌਨਸੂਨ ਦੇ ਦਿਨਾਂ ਦੇ ਵਿੱਚ ਗਾਰ ਆਉਂਦੀ ਹੈ, ਉਹਦੀ ਸਟੱਡੀ ਵੀ ਸਾਡੇ ਕੋਲੇ ਪਈ ਹੈ ਵੀ ਇਹ ਕੰਮ ਨਹੀਂ ਕਰਨਗੇ। ਜਿੱਥੋਂ ਰਿਪੋਰਟ ਤਿਆਰ ਕਰੀ, ਉਹਨਾਂ ਦੀ ਸਾਡੇ ਕੋਲ ਰਿਕਾਰਡਿੰਗ ਪਈ ਹੈ। ਉਹ ਕਹਿੰਦੇ ਸਾਨੂੰ ਅਸਲ ਹਾਲਾਤ ਦੱਸੇ ਹੀ ਨਹੀਂ ਗਏ ਵੀ ਪਾਣੀ ਦਾ ਲੈਵਲ ਰੀਚਾਰਜ ਪੁਆਇੰਟ ਤੋਂ ਉੱਪਰ ਹੈ। ਪ੍ਰੋਜੈਕਟ ਬਣਦੇ ਹੈ, ਉਹ ਅਸਲ ਹਾਲਾਤ ਦੇ ਮੁਤਾਬਕ ਬਣਦੇ ਹੈ। ਇਹਨਾਂ ਨੇ ਉਹਨਾਂ ਨੂੰ ਕਲੀਅਰ ਹੀ ਨਹੀਂ ਕੀਤਾ ਵੀ ਪਾਣੀ ਦਾ ਲੈਵਲ ਉੱਪਰ ਹੈ ਤੇ ਰੀਚਾਰਜ ਪੁਆਇੰਟ ਥੱਲੇ ਹੈ, ਤੇ ਰਿਪੋਰਟ ਕਿਸ ਚੀਜ਼ ਦੇ ਆਧਾਰ ਤੇ ਬਣ ਜਾਂਦੀ ਹੈ। ਚਲੋ ਰਿਪੋਰਟ ਬਣ ਗਈ, ਉਹਦੇ ਤੇ ਇਹਨਾਂ ਤੇ ਚਲੋ ਪ੍ਰੈਸ਼ਰ ਹੈ ਜੀ, ਇਹਨਾਂ ਨੇ ਤਾਂ ਬਣਾਉਣੀ ਹੈ। ਅਸੀਂ ਇਹਨਾਂ ਨਾਲ ਜੇ ਗੱਲ ਕਰਦੇ ਹਾਂ, ਸਾਡੇ ਨਾਲ ਤਰਕ ਦੇ ਆਧਾਰ ਤੇ ਗੱਲ ਕਰਨ ਤੇ ਹਰ ਵਾਰ ਹਾਰੇ ਹੈ, ਹਰ ਵਾਰ ਇਹ ਸੀਟ ਛੱਡ ਕੇ ਭੱਜੇ ਆ ਇੱਥੋਂ। ਸਾਡੇ ਨਾਲ ਸਾਨੂੰ ਸਮਝਾਉਣ ਤਾਂ ਸਹੀ ਨਾ ਵੀ ਸਾਡਾ ਪ੍ਰੋਜੈਕਟ ਇਸ ਤਰੀਕੇ ਕਾਮਯਾਬ ਹੈ। ਸਾਨੂੰ ਹਰ ਸਾਲ ਦਬਾਉਂਦੇ ਆ। ਕਿਸਾਨ ਜਥੇਬੰਦੀਆਂ ਜੇ ਸਾਡੇ ਨਾਲ ਨਾ ਖੜਦੀਆਂ ਪਿਛਲੇ 2-3 ਸਾਲ ਤੋਂ, ਤਾਂ ਇਹ ਪ੍ਰੋਜੈਕਟ ਅੱਜ ਤੋਂ 2-3 ਸਾਲ ਪਹਿਲਾਂ ਹੀ ਬਣ ਗਿਆ ਹੁੰਦਾ। ਜਥੇਬੰਦੀਆਂ ਆਪਦੇ ਲੈਵਲ ਤੇ ਆ ਕੇ ਖੜ ਜਾਂਦੀਆਂ, ਮੁਲਾਜ਼ਮ ਜਥੇਬੰਦੀਆਂ ਉਹ ਖੜ ਜਾਂਦੀਆਂ ਹੈਗੀਆਂ। ਰੌਲਾ ਪੈਂਦਾ ਵੀ ਆਪਣੇ ਸ਼ਹਿਰੀ ਲੋਕ ਓਨਾ ਸਮਰਥਨ ਮਿਲ ਨਹੀਂ ਪਾਉਂਦਾ। ਅੱਜ ਇਸੇ ਕਰਕੇ ਆਪਾਂ ਇਕੱਠੇ ਹੋਏ ਆਂ ਵੀ ਅੱਜ ਮੌਕਾ ਹੈ, ਇਹਨਾਂ ਨੇ ਹੁਣ ਨਹਿਰਾਂ ਬਣਾਉਣੀਆਂ ਔਰ ਹਰ ਹਾਲਤ 'ਚ ਬਣਾਉਣੀ ਹੈ। ਜਿੱਦਣ ਇਹ ਬਣ ਗਈ, ਉਦੋਂ 6 ਮਹੀਨੇ ਬਾਅਦ ਰਾਜਸਥਾਨ ਨਹਿਰ ਦੀ ਵੀ ਬੰਦੀ ਆ ਜਾਣੀ ਹੈ। ਜੇ ਪਾਣੀ ਬਚਾ ਸਕਦੇ ਆ ਤਾਂ ਆਪਣੀ ਹੱਥ ਜੋੜ ਕੇ ਬੇਨਤੀ ਹੈ ਜੀ ਸਭ ਨੂੰ, ਆਪਾਂ ਆਪਣਾ ਪਾਣੀ ਬਚਾ ਲਈਏ। ਉਸ ਹਾਲਾਤ ਨੂੰ ਨਾ ਦੇਖੀਏ ਵੀ ਕੀ ਫਰਕ ਪਊਗਾ। ਜਿਹੜੇ ਫਰਕ ਪਏ ਆ ਜੀ, ਉਹ ਬਹੁਤ ਮਾੜੇ ਆ। ਸਾਡੀ ਗੱਲ ਤੇ ਨਾ ਰਹੋ। ਜਿੱਥੇ ਨਹਿਰਾਂ ਪੱਕੀਆਂ ਹੋ ਚੁੱਕੀਆਂ, ਉੱਥੋਂ ਦੇ ਹਾਲਾਤ ਵੇਖ ਲਓ। ਨਲਕੇ ਪਾਣੀ ਛੱਡ ਗਏ। ਜਿਹੜੇ ਨਹਿਰ ਤੋਂ ਆਪਾਂ ਪਾਣੀ ਲਿਆਉਂਦੇ, ਕਿਸੇ ਨਲਕੇ ਨੇ ਕੰਮ ਨਹੀਂ ਕਰਨਾ। ਬੇਨਤੀ ਹੈ, ਜਿਹੜੀ ਜਿਹੜੀ ਮੋਰਚੇ ਤੋਂ ਕਾਲ ਦਿੱਤੀ ਜਾਂਦੀ ਹੈ, ਉਹਦੇ ਆਪਾਂ ਸ਼ਹਿਰ ਵੱਲੋਂ ਵੀ ਵੱਧ ਚੜ੍ਹ ਕੇ ਉੱਥੇ ਸਮਰਥਨ ਦੇਈਏ, ਜਥੇਬੰਦੀਆਂ ਨੂੰ ਵੀ ਲੱਗੇ ਵੀ ਬਾਈ ਜੇ ਸ਼ਹਿਰ ਵਾਸਤੇ ਅਸੀਂ ਲੜਦੇ ਪਏ ਤੇ ਸ਼ਹਿਰ ਵਾਲੇ ਵੀ ਸਾਡੇ ਨਾਲ ਖੜੇ ਆ। ਇਸੇ ਕਰਕੇ ਅੱਜ ਆਪਾਂ ਇਕੱਠੇ ਹੋਏ ਆ। ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਆਹੀ ਸਾਲ ਹੈ, ਜੇ ਬਚਾ ਲਿਆ ਤਾਂ ਬਚ ਜੂਗਾ, ਕਿਉਂਕਿ ਇਸ ਤੋਂ ਅੱਗੇ ਪ੍ਰੋਜੈਕਟ ਨਹੀਂ ਹੈਗਾ।
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜਦੋਂ ਆਹ 8 ਕਿਲੋਮੀਟਰ ਤੋਂ ਅੱਗੇ ਪ੍ਰੋਜੈਕਟ ਹੈ ਹੀ ਨਹੀਂ ਤੇ 8 ਵੀ ਛੱਡ ਦਿਓ। ਸਾਡਾ ਜਿਹੜੇ ਬੈੱਡ ਆ ਉਹ ਕੱਚੇ ਛੱਡ ਦਿਓ, ਸਾਈਡਾਂ ਦੀ ਬ੍ਰਿਕ ਲਾਈਨਿੰਗ ਕਰ ਦਿਓ, ਸਾਡੇ ਦਰਖਤ ਵੀ ਬਚ ਜਾਣਗੇ। ਪਰ ਜਿੱਥੇ ਨਹਿਰਾਂ ਪੱਕੀਆਂ ਹੋਈਆਂ, ਉਹਦੀਆਂ ਰਿਪੋਰਟਾਂ ਸਾਡੇ ਕੋਲੇ ਪਈਆਂ ਜੀ, ਕੋਈ ਦੇਖਣਾ ਚਾਹੇ ਸਾਡੇ ਤੋਂ ਦੇਖ ਸਕਦੇ, ਸਾਡੇ ਪੇਜ ਤੇ ਵੀ ਪਾਈਆਂ ਹੋਈਆਂ। ਇਹਨਾਂ ਨੇ ਇੱਕ ਸਿੰਗਲ ਦਰਖਤ ਨਹੀਂ ਛੱਡਣਾ। ਆਪਾਂ ਸ਼ਹਿਰ ਵਾਸੀ ਨਹਿਰ ਤੇ ਜਾਂਦੇ ਹਾਂ ਸੈਰ ਕਰਨ ਵਾਸਤੇ, ਉੱਥੇ ਹਰਿਆਲੀ ਹੈ, ਉਹ ਵੀ ਨਹੀਂ ਤੁਹਾਡੀ ਰਹਿਣੀ। ਕੋਈ ਦਰਖਤ ਨਹੀਂ ਛੱਡਣਾ। ਜਿੱਥੇ ਇਹਨਾਂ ਨੇ ਆਪਣੇ ਨਹਿਰਾਂ ਪੱਕੀਆਂ ਕਰਕੇ ਆਏ ਹੈਗੇ ਆ, ਉੱਥੇ ਵੀ ਭਰੋਸੇ ਦਿੱਤੇ।